ਸਸਪੈਂਡ ਲੈਵਲੈਂਟ ਫੜੇ ਹੋ ਕੀ ਮਾਮਲਾ ਜੀ ਜਿਹੜੇ ਪਹਿਲੇ ਇਹਦਾ ਗੁਰਜੀਤ ਸਿੰਘ ਹੈ ਗੁਰਜੀਤ ਸਿੰਘ ਪੁੱਤਰ ਕਰਵਕ ਸਿੰਘ ਸ਼ੇਰਪੁਰ ਵਸਤੀ ਪਿੰਡ ਦਾ ਰਹਿਣ ਵਾਲਾ ਇਹਨੇ ਆਪਣੀ ਰਤਨ ਕੁਮਾਰ ਸੀ ਨੌਜਵਾਨ ਉਹਨੂੰ ਦਾ ਝਾਸਾ ਦਿੱਤਾ ਵੀ ਤੈਨੂੰ ਮੈਂ ਯੂ ਐਸ ਏ ਭੇਜਦਾ ਬਾਹਰਲੇ ਦੇਸ ਉਦੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ ਉਸ ਤੋਂ ਬਾਅਦ ਉਹਨੂੰ ਦੁਬਈ ਭੇਜਦਾ ਜੀ ਦੁਬਈ ਉਥੇ ਵੇਟ ਕਰਦਾ ਰਿਹਾ ਵੀ ਮੈਂ ਉਹ ਅੱਗੇ ਲੈ ਕੇ ਜਾਊਗਾ ਉਦੋਂ ਫਿਰ ਰਤਨ ਕੁਮਾਰ ਇਹਦਾ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ ਉਥੋਂ ਵਾਪਸ ਆਇਆ ਉਸ ਵਾਰ ਨੇ ਸ਼ਿਕਾਇਤ ਕੀਤੀ ਜਿਹੜੇ ਇਹਦੇ ਐਫਆਰ ਦਰਜ ਡਿਸਟ੍ਰਿਕਟ ਕੋਲ ਤੋਂ ਕਰ ਰਹੀ ਦੀ ਤੇ ਉਹ ਸਮੇਂ ਤੋਂ ਹੀ ਇਹ ਘੋੜਾ ਚੱਲਿਆ ਰਿਹਾ ਸੀ ਇਹਨੂੰ ਅਸੀਂ ਹੁਣ ਅਰੈਸਟ ਕੀਤਾ ਮਾਨਕੂਦ ਅਦਾਲਤ ਵਿੱਚ ਪੇਸ਼ ਕਰਕੇ ਫ੍ਰੀ ਰਿਮਾਂਡ ਤੇ ਆ ਅੱਗੇ ਤਕਰੀਰ ਤਰ੍ਹਾਂ ਦੇਖੀ ਅਗੋਂ ਵੀ ਕੀ ਕੀ ਅਕੀ ਨੇ ਹੋਰ ਲੋਕਾਂ ਨਾਲ ਕਿੰਨਾ ਨਾ ਚੱਗੀ ਮਾਰੀ ਦੂਸਰਾ ਮਾਮਲਾ ਕੀ ਹੈ ਦੂਸਰਾ ਮਾਮਲਾ ਜੀ ਸਤਿੰਦਰ ਕौरा ਇਹ ਮਛੀਵੜਾ ਸਾਹਿਬ ਜੀ ਉਹ ਰਹਿਣ ਵਾਲੀ ਆ ਤੇ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ ਇਹਨਾਂ ਨੇ ਦੋਹਾਂ ਨੇ પતિ ਪਤਨੀ ਨੇ 16 ਵਿਅਕਤੀਆਂ ਨੂੰ ਚਾਸੇ ਚਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਨੁ ਕਰਾਵਾਂਗੇ ਬਾਅਦ ਦੇ ਬਾਹਲੇ ਦੇਸ਼ ਭੇਜਾਂਗੇ 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34 ਲੱਖ ਰੁਪਏ ਦੀ ਹਸ ਕਰ ਲੈ ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ ਨਾ ਹੀ ਉਹਨਾਂ ਦੇ ਪੈਸੇ ਗਾਏ ਇਹਨੂੰ ਵੀ ਪੱਜ ਪ੍ਰੋਡਕਟਰ ਵਾਂਗ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਈ ਆ ਪੁਲਿਸ ਰਿਪੋਰਟ ਹਸਲ ਕਰ ਲਿਆ ਅੱਗੇ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਸੀ ਤਾਂ ਹਾਂ ਜੀ ਇਹਦੇ ਸੁਦਮਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਕਦਮੀ ਵੱਖ-ਵੱਖ ਥਾਣੇ ਤੇ ਦਰਜ ਹੋਈ ਹੋਈ ਜੀ ਪੇਮੈਂਟ ਦੀ ਦੇਖੋ ਜੀ ਸਾਡੀ ਤਾਂ ਆਪਣੇ ਪੁਲਿਸ ਰਿਪੋਰਟ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਜੂਰ 100% ਰਿਕਵਰੀ ਕਰਾਵਾਂਗੇ ਅਸੀਂ ਇਸ ਤਰ੍ਹਾਂ ਕੋਰਤ ਅਸੀਂ ਪੁਲਿਸ ਆਪਣੇ ਪ੍ਰੋਡਕਸ਼ਨ ਤੇ ਲੈਂਦੇ ਆ ਜੀ ਕਪੂਰਥਲੇ ਜ਼ਿਲ੍ਹੇ ਚ ਤੇ ਗੁਰਜੀਤ ਸਿੰਘ ਅਸੀਂ ਮਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ